ਲਓ ਵੀ ਵੇਖੋ, ਸੱਜੇ ਪਾਸੇ ਗੇਅਰਾਂ ਵਾਲੇ ਬੁਲਟਾਂ ਦਾ ਜੋੜਾ ਜੋੜਾ।
ਆ ਜਾ, ਆ ਜਾ। क्या बात है, ਰਾਇਲ ਤਾਂ ਫਿਰ ਰਾਇਲ ਹੀ ਹੈ।
ਕਿਸੇ ਟਾਈਮ 'ਤੇ ਆਪਣੇ ਘਰੇ ਇੱਕ ਸਾਈਕਲ ਲਾਉਣਾ ਵੀ ਬੜਾ ਔਖਾ ਸੀ। ਸਾਡੇ ਕੋਲ ਇੱਕ ਛੋਟਾ ਜਿਹਾ ਘਰ ਸੀ।
ਆ ਤੇ ਹੋਈ ਨਾ ਗੱਲ ਹੁਣ।
ਫਿਰ ਦਿਮਾਗ ਖਰਾਬ ਹੋਇਆ ਜਿੱਦਾਂ ਅਤੇ ਮੱਤ ਮਾਰੀ ਜਾਂਦੀ, ਜੋ ਆਪਣੀ ਚੱਪਾ ਕੁ ਜ਼ਮੀਨ ਹੈਗੀ ਉਹ ਵੇਚ ਕੇ ਆਹ ਥਾਂ ਲੈ ਲਿਆ, ਘਰ ਬਣਾ ਲਿਆ। ਅਤੇ ਹੁਣ ਇਸ ਘਰ ਦੇ ਵਿੱਚ ਜਦੋਂ ਪਿੰਡ ਦੇ ਵਿੱਚ ਮੇਲਾ ਹੁੰਦਾ ਤਾਂ ਇੱਥੇ ਤਕਰੀਬਨ ਪੰਜ ਸੌ ਤੋਂ ਹਜ਼ਾਰ ਦੇ ਕਰੀਬ ਮੋਟਰਸਾਈਕਲ ਲੱਗ ਜਾਂਦੇ ਔਰ ਕਈ ਕਾਰਾਂ ਲੱਗ ਜਾਂਦੀਆਂ। ਮਤਲਬ ਸਮੇਂ ਸਮੇਂ ਦੀ ਗੱਲ ਹੈ, ਇਹਨੂੰ ਤਰੱਕੀ ਨਹੀਂ ਕਹਿ ਸਕਦੇ, ਬਰਬਾਦੀ ਆ, ਪਰ ਫਿਰ ਵੀ ਮਤਲਬ ਕੁਛ ਤਾਂ ਚੇਂਜ ਹੋਇਆ ਹੀ ਆ। <laughs> ਕੀ ਕਵਾਂ ਹੁਣ, ਆਂਦੇ ਨਾ ਬੇਸ਼ਰਮਾਂ ਦੀ ਡੁੱਲ ਗਈ ਦਾਲ, ਕਹਿੰਦੇ ਅਸੀਂ ਰੋੜ ਰੋੜ ਖਾਂਦੇ ਹਾਂ, ਵੀ ਅਸੀਂ ਭੁੰਜੇ ਹੀ ਖਾਂਦੇ ਹਾਂ, ਉਹ ਗੱਲ ਹੋਈ ਸਾਡੀ ਤਾਂ।
ਹਾਂ
<laughs>
ਓਏ, ਇਹ ਹਲਕਾ ਮਟੀਰੀਅਲ ਆ।